ਸਲੋਕ ਭਗਤ ਕਬੀਰ ਜੀ ਹੋ ਕੇ ਇੱਕ ਓੰਕਾਰ ਸਤਿਗੁਰ ਪ੍ਰਸਾਦ ਕਬੀਰ ਮੇਰੀ ਸਿਮਰਨੀ ਰਸਨਾਇ ਉਪਰ ਰਾਮ ਆਦਿ ਜੁਗਾਦੀ ਸਗਲ ਭਗਤ ਤਾਲ ਕੋ ਸੁਖ ਬਿਸਰਾਮ ਕਬੀਰ ਮੇਰੀ ਜਾਤ ਕੋ ਸਭ ਕੋ ਹਸਨੇ ਹਾਰ ਵਲੇ ਹਾਰੀ ਇਸ ਜਾਤ ਕੋ ਜੇ ਜਪਿਓ ਸਿਰ ਜਨਹਾਰ ਕਬੀਰ ਡਗਮਗ ਕੀਆ ਕਰੈ ਕਹਾ ਦਲਾ ਵਹਿ ਜੀਓ ਸਰਬ ਸੂਖ ਕੋ ਨਾਇਕੋ RAM ਨਾਮ ਰਸ ਪੀਓ ਕਬੀਰ ਕੰਚਨ ਕੇ ਕੁੰਡਲ ਬਨੇ ਉਪਰ ਲਾਲ ਜੜਾਉ ਦੀ ਸਹਦਾ ਦੇ ਕਾਨ ਜਿਓ ਜਿਨ ਮਨ ਨਾਹੀ ਨਾਉ ਕਬੀਰ ਐਸਾ ਏਕ ਆਦ ਜੋ ਜੀਵਤ ਮੇਰ ਤਕ ਹੋਏ ਨਿਰਪੈ ਹੋਏ ਕੈ ਗੁਣ ਰਵੈ ਜਤ ਪੇਖੋ ਤਤ ਸੋਏ ਕਬੀਰ ਜਾ ਦਿਨ ਹੋ ਮੂਆ ਪਾਛੈ ਪਾਇ ਅਨੰਦ ਮੋਹਿ ਮਿਲਿਓ ਪ੍ਰਭ ਆਪਣਾ ਸੰਗੀ ਭਜੈ ਗੋਬਿੰਦ ਕਬੀਰ ਸਭ ਤੇ ਹਮ ਬੁਰੇ ਹਮ ਤਜ ਭਲੋ ਸਭ ਕੋ ਏ ਜਿਨੇ ਐਸਾ ਕਰ ਬੂਜਿਆ ਮੀਤ ਹਮਾਰਾ ਸੋਏ ਕਬੀਰ ਆਈ ਮੁਝਹਿ ਪਹਿ ਅਨਕ ਕਰੇ ਕਰ ਪੇਸ ਹਮ ਰਾਖੇ ਗੁਰ ਆਪਣੇ ਉਨ ਕੀਨੋ ਆਦੇਸ ਕਬੀਰ ਸੋਈ ਮਾਰੀਐ ਜੇ ਮੂਐ ਸੁਖ ਹੋਏ ਭਲੋ ਭਲੋ ਸਭ ਕੋ ਕਹਿ ਬੁਰੋ ਨਾ ਮਾਨੈ ਕੋਈ ਕਬੀਰ ਰਾਤੀ ਹੋਐ ਕਾਰੀਆਂ ਕਰੇ ਉ ਭੇਜੰਤ ਲੈ ਪਾਹੇ ਉਠ ਧਾਵਤੇ ਸੇ ਜਾਨ ਮਾਰੇ ਭਗਵੰਤ ਕਬੀਰ ਚੰਦਨ ਕਾਬਰਵਾ ਭਲਾ ਬੇੜਿਓ ਢਾਕ ਪਲਾਸ ਪੁਏ ਭੀ ਚੰਦਨ ਹੋਏ ਰਹੇ ਵਸੇ ਜੋ ਚੰਦਨ ਪਾਸ ਕਬੀਰ ਬਾਸ ਬਡਾਈ ਬੂੜਿਆ ਇਉਂ ਮਤ ਡੂਬੋ ਕੋਏ ਚੰਦਨ ਕੈ ਨਿਕਟੇ ਬਸੈ ਬਾਸ ਸੁਗੰਧ ਨਾ ਹੋਏ ਕਬੀਰ ਦੀਨ ਗਵਾਇਆ ਦੁਨੀ ਸਿਓ ਦੁਨੀ ਨਾ ਚਾਲੀ ਸਾਥ ਪਾਏ ਕੋਹਾੜਾ ਮਾਰਿਆ ਗਾਫਲ ਆਪਣੇ ਹਾਥ ਕਬੀਰ ਜਹ ਜਹ ਹਉ ਫਿਰਿਓ ਕੌਤਕ ਠਾਉ ਠਾਇ ਇਕ ਰਾਮ ਸਨੇਹੀ ਬਾਹਰਾ ਉਜਰ ਮੇਰੇ ਪਾਇ ਕਬੀਰ ਸੰਤਨ ਕੀ ਚੁੰਗਿਆ ਭਲੀ ਭਟਕ ਸਤੀ ਗਾਉ ਆਗ ਲੱਗੋ ਤੇ ਧੌਲ ਹਰ ਜੇ ਨਾਹੀ ਹਰ ਕੋ ਨਾਉ ਕਬੀਰ ਸੰਤ ਮੂਏ ਕਿਆ ਰੋਈਐ ਜੋ ਆਪਣੇ ਗ੍ਰਹਿ ਜਾਏ ਉਹ ਸਾਕਤ ਬਾਪਰੇ ਜੋ ਹਾਟੇ ਹਾਥ ਵਿਕਾਇ ਕਬੀਰ ਸਾਕਤ ਐਸਾ ਹੈ ਜੈਸੀ ਲਸਣ ਕੀ ਖਾਨ ਕੋਨੇ ਬੈਠੇ ਖਾਈਐ ਪ੍ਰਗਟ ਹੋਏ ਨਿਦਾਨ ਕਬੀਰ ਮਾਇਆ ਡੋਲਨੀ ਪਮਨ ਚ ਕੋਲ ਨਹਾਰ ਸੰਤੋਹ ਮਾਖਨ ਖਾਇਆ ਸ਼ਾਸ ਪੀਐ ਸੰਸਾਰ ਕਬੀਰ ਮਾਇਆ ਡੋਲਨੀ ਪਵਨ ਵਹੈ ਹਿਵਤਾਰ ਜਿਨ ਬੁਲੋਇਆ ਤਿਨ ਖਾਇਆ ਅਵਰ ਬਲੋ ਵਨਹਾਰ ਕਬੀਰ ਮਾਇਆ ਚੋਰਟੀ ਮੁਸ ਮੁਸ ਲਾਵੇ ਹਾਟ ਏਕ ਕਬੀਰਾ ਨਾਮੁ ਸੈ ਜਿਨ ਕੀਨੀ ਬਾਰਹਿ ਬਾਟ ਕਬੀਰ ਸੁਖ ਨਾ ਇਹ ਜੁਗ ਕਰਹਿ ਜੋ ਬਹੁਤੈ ਮੀਤ ਜੋ ਚਿਤ ਰਖੈ ਇਕ ਸਿਉ ਤੇ ਸੁਖ ਪਾਵਹਿ ਨੀਤ ਕਬੀਰ ਜਿਸ ਮਰਨੇ ਤੇ ਜਗ ਡਰੈ ਮੇਰੇ ਮਨ ਆਨੰਦ ਮਰਨੇ ਹੀ ਤੇ ਪਾਈਐ ਪੂਰਨ ਪਰਮ ਆਨੰਦ RAM ਪਦਾਰਥ ਪਾਏ ਕੈ ਕਬੀਰਾ ਗਾਠ ਨਾ ਖੋਲ ਨਹੀਂ ਪਟਣ ਨਹੀਂ ਪਾਰਖੂ ਨਹੀਂ ਗਾਹਕ ਨਹੀਂ ਮੋਲ ਕਬੀਰ ਤਾ ਸਿਉ ਪ੍ਰੀਤ ਕਰ ਜਾ ਕੋਠਾ ਕੁਰ ਰਾਮ ਪੰਡਤ ਰਾਜੇ ਭੂਪਤੀ ਆਵਹਿ ਕੋਨੇ ਕਾਮ ਕਬੀਰ ਪ੍ਰੀਤ ਇਕ ਸਿਉ ਕੀਏ ਆਨ ਦੁਬਦਾ ਜਾਏ ਭਾਵੇਂ ਲਾਂਬੇ ਕੇਸ ਕਰ ਆਰੇ ਕਰਰ ਮਡਾਈ ਕਬੀਰ ਜਗ ਕਾਜਲ ਕੀ ਕੋਠਰੀ ਅੰਧ ਪਰੇ ਤਿਸਮਾਹੇ ਹਉ ਬਲੇ ਹਾਰੀ ਤਿਨ ਕੋ ਪੈਸ ਜੋ ਨੀਕਸ ਜਾਹੇ ਕਬੀਰ ਇਉ ਤਨ ਜਾਏਗਾ ਸਕੋ ਤਾਲਿਓ ਬਹੋਰ ਨਾਂਗੇ ਪਾਉ ਮੋ ਤੇ ਗਏ ਜਿਨ ਕੇ ਲੱਖ ਕਰੋਰ ਕਬੀਰ ਇਉ ਤਨ ਜਾਏਗਾ ਕਮਨੈ ਮਾਰੇ ਗਲਾਈ ਕਹਿ ਸੰਗਤ ਕਰ ਸਾਦਕੀ ਕਹਿ ਹਰ ਕੇ ਗੁਣ ਗਾਏ ਕਬੀਰ ਮਰਤਾ ਮਰਤਾ ਜਗ ਮੂਆ ਮਰ ਭੀ ਨਾ ਜਾਣਿਆ ਕੋਈ ਐਸੇ ਮਰਨੇ ਜੋ ਮਰੇ ਬਹੁਰ ਨਾ ਮਰਨਾ ਹੋਏ ਕਬੀਰ ਮਾਨਸ ਜਨਮਦਲੰਬ ਹੈ ਹੋਏ ਨਾ ਬਾਰ ਬਾਰ ਜਿਉ ਬਨ ਫਲ ਪਾ ਕੇ ਭੋਏ ਗਿਰਹਿ ਬਹੋਰ ਨਾ ਲਾਗਹਿ ਧਾਰ ਕਬੀਰ ਆ ਤੁਹੀ ਕਬੀਰ ਤੂੰ ਤੇਰੋ ਨਾਉ ਕਬੀਰ RAM ਰਤਨ ਤਬ ਪਾਈਐ ਜੋ ਪਹਿਲੇ ਤਜੈ ਸਰੀਰ ਕਬੀਰ ਚੰਖ ਨਾ ਚੰਖੀਐ ਤੁਮਰੋ ਕਹਿਓ ਨਾ ਹੋਏ ਕਰਮ ਕਰੀਮ ਜੋ ਕਰ ਰਹੀ ਮੇਟ ਨਾ ਸਾਕੈ ਕੋਈ ਕਬੀਰ ਕਸੌਟੀ ਰਾਮ ਕੀ ਝੂਠਾ ਟਿਕੈ ਨਾ ਕੋਈ ਰਾਮ ਕਸੌਟੀ ਸੋ ਸਹਿ ਜੋ ਮਰ ਜੀਵਾ ਹੋਏ ਕਬੀਰ ਊਜਲ ਪਹਿਰੇ ਕਾਪਰੇ ਪਾਨ ਸਪਾਰੀ ਖਾਇ ਏਕ ਸਹਾਰ ਕੇ ਨਾਮ ਬਿਨ ਬਾਦੇ ਜਮਪੁਰ ਜਾਹੇ ਕਬੀਰ ਬੇੜਾ ਜਰਜਰਾ ਫੂਟੇ ਸੇ ਕਹਜਾਰ ਹਰੂਏ ਹਰੂਏ تیر ਗਏ ਡੂਬੇ ਜਿਨ ਸਿਰ ਭਾਰ ਕਬੀਰ ਹਾੜ ਜਰੇ ਜਿਉ ਲਾਕਰੀ ਕੇਸ ਜਰੇ ਜਿਉ ਘਾਸ ਇਹੋ ਜਗ ਜਰਤਾ ਦੇਖ ਕੇ ਭਇਓ ਕਬੀਰ ਉਦਾਸ ਕਬੀਰ ਗਰਬ ਨਾ ਕੀਜੀਐ ਚਾਮਲ ਪੇਟੇ ਹਾੜ ਹੈ ਮਰਿ ਉਪਰ ਛਤਰ ਤਰ ਤੇ ਫੁਨ ਧਰਨੀ ਗਾੜ ਕਬੀਰ ਗਰਬ ਨਾ ਕੀਜੀਐ ਊਚਾ ਦੇਖਿ ਆਵਾਸ ਆਜ ਕਾਲ ਕੋੇ ਲੇਟਣਾ ਉਪਰ ਜਾ ਮਹਿਕਾਸ ਕਬੀਰ ਗਰਬ ਨਾ ਕੀਜੀਐ ਰੰਗ ਕਿੰਨਾ ਹਸੀਐ ਕੋਇ ਅਜੋ ਸੋਨਾ ਉਹ ਸਮੁੰਦਰ ਮਹਿ ਕਿਆ ਜਾਨੋ ਕਿਆ ਹੋਇ ਕਬੀਰ ਗਰਬ ਨਾ ਕੀਜੀਐ ਦੇਹੀ ਦੇ ਖੁਸਰੰਗ ਆਜ ਕਾਲ ਤਜ ਜਾਹੋਗੇ ਜਿਉ ਕਾਂਚੂਰੀ ਪੋਇ ਅੰਗ ਕਬੀਰ ਲੂਟਣਾ ਹੈ ਤਾਂ ਲੂਟ ਲੈ RAM ਨਾਮ ਹੈ ਲੂਟ ਫਿਰ ਪਾਛੈ ਪਛਤਾ ਹੋਗੇ ਪ੍ਰਾਨ ਜਾਹੇਗੇ ਸ਼ੂਟ ਕਬੀਰ ਐਸਾ ਕੋਈ ਨਾ ਜਨਮਿਓ ਆਪਣੇ ਘਰ ਲਾਵੇ ਆਗ ਪੰਜੋਂ ਲਰਕਾ ਜਾਰ ਕੈ ਰਹਿ ਰਾਮ ਲਿਵ ਲਾਗ ਕੋ ਹੈ ਲਰਕਾ ਵਿੱਚਈ ਲੜਕੀ ਵਿੱਚ ਕੋਏ ਸਾਂਝਾ ਕਰੇ ਕਬੀਰ ਸਿਉ ਹਰ ਸੰਗ ਬਨਜ ਕਰੇ ਕਬੀਰ ਇਹ ਚਿਤਾਵਨੀ ਮਤ ਸਹਸਾਰਹਿ ਜਾਏ ਪਛੇ ਭੂਗ ਜੋ ਭੂਗਵੇ ਤਿਨ ਕੋ ਗੁੜ ਲੈ ਖਾਹੇ ਕਬੀਰ ਮੈਂ ਜਾਣਿਓ ਪੜਬੋ ਭਲੋ ਪੜਬੇ ਸਿਓ ਭਲ ਜੋਗ ਭਗਤ ਨਾ ਛਾਡੋ ਰਾਮ ਕੀ ਭਾਵੇਂ निंदो ਲੋਗ ਕਬੀਰ ਲੋਗ ਕੇ ਨਿੰਦੈ ਬੱਪੜਾ ਕੇ ਮਨ ਨਾਹੀ ਗਿਆਨ ਰਾਮ ਕਬੀਰਾ ਰਵ ਰਹੇ ਅਵਰ ਤਜੇ ਸਭ ਕਾਮ ਕਬੀਰ ਪਰਦੇਸੀ ਕਹਿ ਕਾਗਰੈ ਚਹੁ ਦਿਸ ਲਾਗੀ ਆਗ ਖਿੰਥਾ ਜਲ ਕੋਇਲਾ ਭਈ ਤਾਗੇ ਆਚ ਨਾ ਲਾਗ ਕਬੀਰ ਖਿੰਥਾ ਜਲ ਕੋਇਲਾ ਭਈ کاپر فوٹ مفوٹ جوگی بپڑا کھیلے او آسن رہی بے پوت کبھیر تھوڑے جا